ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੇ ਨਾਮ ਦੇ ਉੱਤੇ ਫੈਲਾਈਆਂ ਜਾ ਰਹੀਆਂ ਅਫਵਾਹਾਂ ਨੂੰ ਲੈ ਕੇ ਹੁਣ ਗੁਰੂ ਘਰ ਦੇ ਪ੍ਰਬੰਧਕਾਂ ਦੇ ਵੱਲੋਂ ਵੀਡੀਓ ਸਾਂਝਾ ਕਰਕੇ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਲੋਕਾਂ ਨੂੰ ਅਜਿਹੀਆਂ ਅਫਵਾਹਾਂ ਤੋਂ ਸੁਚੇਤ ਰਹਿਣਾ ਚਾਹੀਦਾ। ਤਾਂ ਖਜ਼ਾਨੇ ਨੂੰ ਲੈ ਕੇ ਕੁਝ ਅਫਵਾਹਾਂ ਲਗਾਤਾਰ ਲੋਕਾਂ ਵੱਲੋਂ ਫੈਲਾਈਆਂ ਜਾ ਰਹੀਆਂ ਸਨ, ਜਿਸ ਦੇ ਉੱਤੇ ਹੁਣ ਅ, ਗੁਰੂ ਘਰ ਦੇ ਪ੍ਰਬੰਧਕਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦੱਸਿਆ ਕਿ ਜਿਹੜੀਆਂ ਲਗਾਤਾਰ ਅਜਿਹੀਆਂ ਅਫਵਾਹਾਂ ਸੋਸ਼ਲ ਮੀਡੀਆ ਉੱਤੇ ਫੈਲਾਈਆਂ ਜਾ ਰਹੀਆਂ ਨੇ, ਤਾਂ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਆਓ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਬਚਨ ਹਨ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾਡੈ ਖੇਤ। ਐਸੇ ਸੰਤ ਮਹਾਬਲੀ ਯੋਧੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ, ਇਹਨਾਂ ਸਥਾਨਾਂ ਉੱਪਰ ਰੋਜ਼ਾਨਾ ਹੀ ਇੱਕ ਵੱਡੀ ਗਿਣਤੀ ਵਿੱਚ ਸੰਗਤ ਹੈ ਜਿਹੜੀ ਗੁਰੂ ਸਾਹਿਬ ਜੀਆਂ ਦੇ ਹਜ਼ੂਰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਔਰ ਬਾਬਾ ਦੀਪ ਸਿੰਘ ਸਾਹਿਬ ਜੀਆਂ ਵੱਲੋਂ ਜੋ ਅਨੋਖੀ ਸ਼ਹਾਦਤ ਦਿੱਤੀ ਗਈ ਉਸ ਨੂੰ ਨਮਨ ਕਰਨ ਵਾਸਤੇ ਹਾਜ਼ਰੀ ਭਰਦੀ ਹੈ। ਔਰ ਖਾਸ ਕਰ ਜਦ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਾਵਨ ਸਥਾਨਾਂ ਤੇ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ ਜਾਂ ਫਿਰ ਜਨਮ ਦਿਹਾੜਾ ਮਨਾਇਆ ਜਾਂਦਾ ਹੈ, ਇਹਨਾਂ ਸਮਾਗਮਾਂ ਦੇ ਸਮੇਂ ਅਕਸਰ ਇਹ ਸੁਣਨ ਵਿੱਚ ਆਉਂਦਾ ਹੈ ਕਿ ਸੰਗਤ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਕਿ ਗੁਰੂ ਘਰ ਵੱਲੋਂ ਕਿਸੇ ਪ੍ਰਕਾਰ ਦਾ ਕੋਈ ਖਜ਼ਾਨਾ ਆਦਿ ਦਿੱਤਾ ਜਾਂਦਾ ਹੈ। ਅਸੀਂ ਮੈਨੇਜਮੈਂਟ ਵੱਲੋਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਵੱਲੋਂ ਇਸ ਤਰ੍ਹਾਂ ਦਾ ਕੋਈ ਵੀ ਖਜ਼ਾਨਾ ਜਿਹੜਾ ਨਹੀਂ ਦਿੱਤਾ ਜਾਂਦਾ। ਇਹ ਅਜਿਹੇ ਕੁਝ ਲੋਕ ਹੁੰਦੇ ਹਨ ਜਿਹੜੇ ਆਪਣੇ ਨਿੱਜੀ ਫਾਇਦਿਆਂ ਵਾਸਤੇ ਜਾਂ ਆਪਣੇ ਨਿੱਜੀ ਜਿਹੜੇ ਉਹਨਾਂ ਦੇ ਪੇਜ ਹਨ, ਚੈਨਲ ਆਦਿ ਨੂੰ ਚਲਾਉਣ ਵਾਸਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਫੈਲਾਉਂਦੇ ਹਨ। ਸੰਗਤ ਨੂੰ ਬੇਨਤੀ ਹੈ ਕਿ ਅਗਰ ਗੁਰੂ ਘਰ ਦੇ ਵਿੱਚੋਂ ਕੋਈ ਖਜ਼ਾਨਾ ਲੈ ਕਰਕੇ ਜਾਣਾ ਹੈ ਤਾਂ ਨਾਮ ਦਾ ਖਜ਼ਾਨਾ ਲੈ ਕਰਕੇ ਜਾਣਾ ਹੈ। ਇਸ ਤਰ੍ਹਾਂ ਕੋਈ ਦਸ ਦਾ ਨੋਟ ਜਾਂ ਵੀਹ ਦਾ ਨੋਟ ਲੈ ਕਰਕੇ ਆਪਾਂ ਸੋਚਦੇ ਹਾਂ ਕਿ ਸਾਡੇ ਘਰ ਵਿੱਚ ਖਜ਼ਾਨਾ ਆਵੇਗਾ, ਤਾਂ ਮੈਨੂੰ ਲੱਗਦਾ ਕਿ ਨਹੀਂ ਆਵੇਗਾ, ਕਿਉਂਕਿ ਗੁਰੂ ਸਾਹਿਬ ਜੀ ਦਾ ਫਰਮਾਨ ਹੈ, ਸੰਪੇ ਕੋ ਈਸਰ ਧਿਆਈਐ, ਸੰਪੈ ਪੁਰਬ ਲਿਖੇ ਕੀ ਪਾਈਐ। ਕਿਉਂਕਿ ਜਿਹੜਾ ਧਨ ਹੈ, ਮਾਇਆ ਹੈ, ਇਹ ਉਸ ਪ੍ਰਭੂ ਪਰਮਾਤਮਾ ਵੱਲੋਂ ਪਹਿਲਾਂ ਹੀ ਸਾਡੇ ਵਾਸਤੇ ਤੈਅ ਕੀਤੀ ਹੋਈ ਹੈ ਕਿ ਕਿੰਨੀ ਕੁ ਮਾਇਆ ਸਾਡੇ ਜੀਵਨ ਦੇ ਗੁਜ਼ਾਰੇ ਵਾਸਤੇ ਪ੍ਰਾਪਤ ਹੋਣੀ ਹੈ। ਇਸ ਕਰਕੇ ਸੰਗਤ ਦੇ ਤਾਈਂ ਬੇਨਤੀ ਹੈ ਕਿ ਅਜਿਹੀਆਂ ਅਫਵਾਹਾਂ ਤੋਂ ਗੁੰਮਰਾਹ ਨਹੀਂ ਹੋਣਾ, ਅਜਿਹੇ ਲੋਕਾਂ ਦੇ ਪਿੱਛੇ ਨਹੀਂ ਲੱਗਣਾ। ਇਸ ਤਰ੍ਹਾਂ ਦਾ ਜਿਹੜਾ ਖ- ਕੋਈ ਵੀ ਖਜ਼ਾਨਾ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਮੈਨੇਜਮੈਂਟ ਵੱਲੋਂ, ਸੇਵਾਦਾਰਾਂ ਵੱਲੋਂ ਨਹੀਂ ਦਿੱਤਾ ਜਾਂਦਾ। ਆਪ ਜੀਆਂ ਨੇ ਸੁਚੇਤ ਰਹਿਣਾ ਹੈ ਔਰ ਇਸ ਗੱਲ ਤੋਂ ਬਚਣਾ ਹੈ। ਜੋ ਦੂਸਰਾ ਆਪ ਜੀ ਨੇ ਸਵਾਲ ਕੀਤਾ ਹੈ ਕਿ ਜਿਹੜਾ ਕੇਕ ਹੈ ਜਿਹੜਾ ਕੱਟਿਆ ਜਾਂਦਾ ਜਨਮ ਦਿਹਾੜੇ ਦੇ ਸਮੇਂ, ਮੈਂ ਇਸ ਬੇਨਤੀ ਨੂੰ ਆਪ ਜੀਆਂ ਤਾਈਂ ਜ਼ਰੂਰ ਸਰਵਣ ਕਰਵਾਉਣਾ ਚਾਹਾਂਗਾ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਮੈਨੇਜਮੈਂਟ ਵੱਲੋਂ ਕਿਸੇ ਪ੍ਰਕਾਰ ਦਾ ਕੋਈ ਕੇਕ ਨਹੀਂ ਕੱਟਿਆ ਜਾਂਦਾ। ਔਰ ਗੁਰੂ ਘਰ ਦੇ ਵਿੱਚੋਂ, ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚੋਂ ਅਸੀਂ ਅਨਾਉਂਸਮੈਂਟਾਂ ਵੀ ਕੀਤੀਆਂ ਸਨ ਕਿ ਕਿਸੇ ਪ੍ਰਕਾਰ ਦਾ ਕੋਈ ਕੇਕ ਨਹੀਂ ਕੱਟਣਾ, ਜਿਹੜੀਆਂ ਕੱਟਿਆ ਵੀ ਨਹੀਂ ਗਿਆ।
ਕੱਟਿਆ ਵੀ ਨਹੀਂ ਗਿਆ।
ਔਰ ਜਿਸ ਤਰ੍ਹਾਂ ਆਪ ਜੀ ਨੇ ਜ਼ਿਕਰ ਕਰ ਦਿੱਤਾ ਹੈ ਕਿ ਪਿਛਲੇ ਸਾਲਾਂ ਦੀਆਂ ਜੋ ਪਹਿਲੀਆਂ ਵੀਡੀਓ ਬਣੀਆਂ ਹੋਈਆਂ ਸਨ, ਉਹ ਕੁਝ ਪੇਜਾਂ ਵੱਲੋਂ ਅਪਲੋਡ ਕੀਤੀਆਂ ਗਈਆਂ, ਉਹ ਬਿਲਕੁਲ ਗਲਤ ਹਨ। ਇਸ ਤਰ੍ਹਾਂ ਨਹੀਂ ਕਰਨਾ, ਕਿਉਂਕਿ ਅਗਰ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਅਗਰ ਕੋਈ ਭੇਟਾ ਕਰਨਾ ਹੈ ਤਾਂ ਅਸੀਂ ਮਨ ਭੇਟਾ ਕਰ ਸਕਦੇ ਹਾਂ। ਉਹ ਸਭ ਤੋਂ ਉੱਤਮ ਹੈ ਜੋ ਕੜਾਹ ਪ੍ਰਸ਼ਾਦੀ ਦੇਗ ਹੈ। ਕੇਕ ਦੀ ਜਗ੍ਹਾ ਤੇ ਅਸੀਂ ਵੈਸੇ ਕੰਪੈਰੀਜ਼ਨ ਵੀ ਕਰਨਾ ਜਿਹੜਾ ਹੈ ਕੋਈ ਲਾਜ਼ਮੀ ਠੀਕ ਨਹੀਂ ਹੈ, ਕਿਉਂਕਿ ਕੇਕ ਅਨਮਤ ਦਾ ਹੈ, ਦੇਗ ਗੁਰੂ ਗੁਰੂ ਘਰ ਦੇ ਅੰਦਰ ਪਵਿੱਤਰ ਹੈ। ਅਗਰ ਅਸੀਂ ਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਵਿੱਚ ਕੁਝ ਭੇਟਾ ਕਰਨਾ ਹੈ ਤਾਂ ਆਪਣਾ ਮਨ ਭੇਟਾ ਕਰਨਾ ਹੈ। ਕੜਾਹ ਪ੍ਰਸ਼ਾਦੀ ਜਿਹੜੀ ਦੇਗ ਹੈ ਉਹ ਭੇਟਾ ਕੀਤੀ ਜਾ ਸਕਦੀ ਹੈ। ਸੰਗਤਾਂ ਦੇ ਤਾਂ ਹੀ ਬੇਨਤੀ ਹੈ ਕਿ ਇਸ ਸਮਾਗਮ ਤੋਂ ਬਾਅਦ ਜਾਂ ਆਉਣ ਵਾਲੇ ਜਦੋਂ ਵੀ ਸਮਾਗਮ ਆਉਂਦੇ ਹਨ ਜਾਂ ਕਿਸੇ ਵੀ ਗੁਰੂ ਘਰ ਦੇ ਅੰਦਰ ਆਪ ਜੀਆਂ ਨੇ ਬਾਬਾ ਜੀ ਦੇ ਜਨਮ ਦਿਹਾੜੇ ਸਮੇਂ ਕਿਸੇ ਪ੍ਰਕਾਰ ਦਾ ਕੋਈ ਵੀ ਕੇਕ ਆਦਿ ਨਹੀਂ ਕੱਟਣਾ। ਇਹ ਮਨਮਤ ਹੈ, ਮਨਮਤ ਤੋਂ ਬਚਣਾ ਹੈ। ਗੁਰੂ ਦੀ ਮੱਤ ਨੂੰ ਜਿਹੜਾ ਧਾਰਨੀ ਆਪਾਂ ਜਿਹੜਾ ਇਹ ਹੋਣਾ ਹੈ ਜੀ।
ਸਿੰਘ ਸਾਹਿਬ, ਅਕਸਰ ਦੇਖਿਆ ਜਾਂਦਾ ਕਿ ਬਾਬਾ ਦੀਪ ਸਿੰਘ ਦੇ ਨਾਂ ਤੇ ਕਈ ਲੋਕ ਦੁਕਾਨਦਾਰੀਆਂ ਚਲਾਉਂਦੇ ਨੇ, ਠੱਗੀਆਂ ਮਾਰਦੇ ਨੇ, ਬਾਰਕੋਡ ਸ਼ੇਅਰ ਕੀਤੇ ਜਾਂਦੇ ਨੇ ਕਿ ਅਸੀਂ ਨਿਸ਼ਕਾਮ ਸੇਵਾ ਕਰਦੇ ਹਾਂ ਬਾਬਾ ਦੀਪ ਸਿੰਘ ਦਰ ਤੇ, ਬਾਬਾ ਦੀਪ ਸਿੰਘ ਜੀ ਖੁਸ਼ੀਆਂ ਬਖਸ਼ਣਗੇ, ਸਾਨੂੰ ਇੰਨੀ ਮਾਇਆ ਪਾਓ। ਉਹ ਜਿਹੜੇ ਬਾਰਕੋਡ ਸ਼ੇਅਰ ਕਰਦੇ ਨੇ ਅੱਜ ਕੱਲ੍ਹ ਕਈ ਟੀਵੀ ਚੈਨਲ ਦਾ, ਕਈ ਆਪਣੇ YouTube channel ਬਣਾ ਕੇ ਵੀ ਬਾਰਕੋਡ ਸ਼ੇਅਰ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੈਸੇ ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਜਿਹੜੇ ਵੈਸੇ ਤਾਂ ਚਲੋ ਗੁਰੂ ਘਰ ਦੇ ਅੰਦਰ ਕੋਈ ਮਨ ਦੀ ਖੁਰਾਕ ਵਾਸਤੇ ਆਉਂਦਾ, ਕੋਈ ਤਨ ਦੀ ਖੁਰਾਕ, ਇਹ ਉਹਨਾਂ ਦੇ ਧਨ ਦੀ ਖੁਰਾਕ ਹੈ ਜੀ। ਸੰਗਤ ਨੂੰ ਗੁੰਮਰਾਹ ਕਰਕੇ ਵੱਖ-ਵੱਖ ਤਰ੍ਹਾਂ ਦੇ ਆਪਣੇ ਪੇਜਾਂ ਉੱਤੇ ਜਿਹੜੀਆਂ ਕਈ ਤਰ੍ਹਾਂ ਦੇ ਜਿਹੜੇ ਸ਼ੋਸ਼ੇ ਜਿਹੇ ਛੱਡ ਕੇ ਗੱਲ ਕਰਕੇ ਸੰਗਤ ਨੂੰ ਗੁੰਮਰਾਹ ਕਰਦੇ ਨੇ ਕਿ ਕਿਸੇ ਪ੍ਰਕਾਰ ਸਾਡਾ ਜਿਹੜਾ ਚੈਨਲ ਹੈ ਉਸ ਨੂੰ ਜਿਹੜਾ ਹੈ ਉਹ ਪ੍ਰਫੁੱਲਤ ਹੁੰਦਾ ਹੈ, ਉਹਨਾਂ ਨੂੰ ਵਿਊ ਮਿਲਦੇ ਹਨ, ਮਾਇਆ ਮਿਲਦੀ ਹੈ। ਇਹਨਾਂ ਲੋਕਾਂ ਨੂੰ ਵੀ ਬੇਨਤੀ ਹੈ ਕਿ ਗੁਰੂ ਘਰ ਹੈ, ਗੁਰੂ ਘਰ ਦੇ ਪ੍ਰਤੀ ਅਜਿਹੇ ਜਿਹੜੇ ਆਪ ਜੀ ਜਿਹੜੇ ਕੋਈ ਕੰਟੈਂਟ ਪਾ ਕਰਕੇ ਕੋਈ ਆਪਣਾ ਨਿੱਜੀ ਤੌਰ ਤੇ ਧਨ ਆ ਜਿਹੜਾ ਪੈਦਾ ਕਰਨ ਦਾ ਜਿਹੜਾ ਹੈ ਆਪ ਜੀ ਗੁਰੇਜ਼ ਕਰੋ। ਇਸ ਚੀਜ਼ ਤੋਂ ਸੰਗਤ ਨੂੰ ਵੀ ਬਚਣਾ ਚਾਹੀਦਾ ਹੈ। ਗੁਰੂ ਘਰ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹੀ ਪਾਵਨ ਗੁਰਬਾਣੀ ਦੇ ਜਿਹੜੇ ਪ੍ਰਵਾਹ ਹਨ ਉਹ ਲਾਈਵ ਹੁੰਦੇ ਹਨ। ਸੰਗਤ ਨੂੰ ਬੇਨਤੀ ਕਿ ਸੰਗਤ ਵੀ ਸੁਚੇਤ ਰਵੇ। ਵੈਸੇ ਸੰਗਤ ਸਿਆਣੀ ਹੈ, ਸੁਚੇਤ ਰਵੇ। ਗੁਰੂ ਘਰ ਦੇ ਤੋਂ ਅਗਰ ਕੋਈ ਆਪਣੇ ਪੇਜਾਂ ਦੇ ਉੱਪਰ ਅਗਰ ਸਰਵਣ ਵੀ ਕਰਨਾ ਹੈ ਮੋਬਾਈਲ ਰਾਹੀਂ ਜਾਂ YouTube ਰਾਹੀਂ, ਤਾਂ ਗੁਰੂ ਘਰ ਤੋਂ ਚੌਵੀ ਘੰਟੇ ਦੇ ਅੰਦਰ ਵਿੱਚ ਜਿਹੜਾ ਹੈ ਇਲਾਹੀ ਬਾਣੀ ਦਾ ਹਰ ਜਸ ਕੀਰਤਨ ਹੈ ਜਿਹੜਾ ਹੈ ਗੁਰੂ ਘਰ ਦੇ ਕੀਰਤਨੀ ਸਿੰਘਾਂ ਵੱਲੋਂ ਸਰਵਣ ਸੰਗਤ ਨੂੰ ਸਰਵਣ ਕਰਾਇਆ ਜਾਂਦਾ ਹੈ।